ਉਹ ਚੀਜ਼ਾਂ ਜ਼ਿਆਦਾ ਖਾਂਦੇ ਪਏ ਹਾਂ, ਅਸੀਂ ਵੀ ਖਾ ਰਹੇ ਹਾਂ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ। ਸੋ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤੁਹਾਡੇ ਹੱਥ ਆ, ਹੋਰ ਕਿਸੇ ਦੇ ਹੱਥ ਨਹੀਂ ਹੈਗੀ। ਸੇਬ ਦੀ ਕੀ ਕੀਮਤ ਹੋਏਗੀ ਇੱਕ ਦੀ? ਪੰਦਰਾਂ ਰੁਪਏ ਹੋਏਗੀ ਵੱਧ ਤੋਂ ਵੱਧ ਮੈਂ ਕਹਿੰਦਾ। ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਅਸੀਂ ਆਪ ਉਹਨਾਂ ਦੀ ਖਰਾਬ ਕਰਦੇ ਪਏ ਹਾਂ। ਇੱਕ ਦਿਨ ਜਿੱਦ ਕਰਨਗੇ, ਦੋ ਦਿਨ ਜਿੱਦ ਕਰਨਗੇ, ਤਿੰਨ ਦਿਨ ਜਿੱਦ ਕਰਨਗੇ, ਉਸ ਤੋਂ ਬਾਅਦ ਉਹ ਆਪਣੇ ਆਪ ਹਟ ਜਾਣਗੇ। ਤੁਸੀਂ ਬਿਮਾਰੀਆਂ ਦਾ ਪੈਕਟ ਆ, ਬਿਮਾਰੀਆਂ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਆ, ਸਾਡੀ ਵੀਡੀਓ ਦਾ ਟੌਪਿਕ ਹੈਗਾ ਜੀ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤੁਹਾਡੇ ਹੱਥ ਦੇ ਵਿੱਚ ਆ। ਸੋ ਮੈਂ ਸੋਚਿਆ ਵੀ ਯਾਰ ਇਹ ਜਿਹੜੀ ਗੱਲ ਆ ਤੁਹਾਡੇ ਨਾਲ ਨਾ ਸ਼ੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕਿਉਂਕਿ ਮੈਂ ਦੇਖਦਾ ਪਿਆ ਵਾਂ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਚੀਜ਼ਾਂ ਮਤਲਬ ਵੀ ਸਾਨੂੰ ਖਾਣੀਆਂ ਚਾਹੀਦੀਆਂ ਨੇ, ਅਸੀਂ ਉਹ ਨਹੀਂ ਖਾਂਦੇ ਪਏ, ਹੈ ਨਾ। ਅਤੇ ਅਸੀਂ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਸਾਨੂੰ, ਅਸੀਂ ਉਹ ਚੀਜ਼ਾਂ ਜ਼ਿਆਦਾ ਖਾਂਦੇ ਪਏ ਹਾਂ। ਅਸੀਂ ਵੀ ਖਾ ਰਹੇ ਹਾਂ ਅਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਉਹ ਚੀਜ਼ਾਂ ਖਵਾ ਰਹੇ ਹਾਂ ਅਸੀਂ। ਇਹਦੇ ਪਿੱਛੇ ਕਾਰਨ ਪਤਾ ਨਹੀਂ ਕੀ ਹੋ ਸਕਦਾ, ਹੈ ਨਾ। ਇਹਦੇ ਪਿੱਛੇ ਜੇ ਦੇਖਿਆ ਜਾਵੇ, ਜਿੱਥੋਂ ਤੱਕ ਮੈਂ ਸੋਚਦਾ ਵਾਂ, ਜਿੱਥੋਂ ਤੱਕ ਮੈਂ ਦੇਖਿਆ ਵਾ, ਇਹਦੇ ਵਿੱਚ ਕੋਈ ਹੋਰ ਵੱਡਾ ਕਾਰਨ ਨਹੀਂ ਹੈਗਾ। ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਾਡੀ ਆਪਣੀ ਖੁਦ ਦੀ ਲਾਪਰਵਾਹੀ ਆ। ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਅਸੀਂ ਆਪ ਉਹਨਾਂ ਦੀ ਖਰਾਬ ਕਰਦੇ ਪਏ ਹਾਂ। ਉਹ ਕਿਵੇਂ ਖਰਾਬ ਕਰਦੇ ਪਏ ਹਾਂ? ਦੇਖੋ, ਅਸੀਂ ਆਪਣੇ ਬੱਚਿਆਂ ਨੂੰ ਖਾਣ ਲਈ ਅਸੀਂ ਜੰਕ ਫੂਡ ਦਿੰਦੇ ਪਏ ਹਾਂ, ਹੈ ਨਾ। ਅਸੀਂ ਉਹਨਾਂ ਨੂੰ ਓਇਲੀ ਚੀਜ਼ਾਂ ਖਵਾ ਰਹੇ ਹਾਂ, ਬਾਹਰਲੀ ਚੀਜ਼ਾਂ ਖਵਾ ਰਹੇ ਹਾਂ, ਪੈਕਟ ਵਾਲੇ ਜਿਹੜੇ ਫੂਡ ਆ ਅਸੀਂ ਉਹ ਖਵਾ ਰਹੇ ਹਾਂ। ਜਦ ਕਿ ਸਾਨੂੰ ਉਹ ਚੀਜ਼ਾਂ ਨੂੰ ਅਵੋਇਡ ਕਰਕੇ ਸਾਨੂੰ ਚਾਹੀਦਾ ਸੀ ਆਪਣੇ ਬੱਚਿਆਂ ਨੂੰ ਅਸੀਂ ਅਸੀਂ ਉਹਨਾਂ ਨੂੰ ਹੈਲਦੀ ਚੀਜ਼ਾਂ ਖਵਾਈਏ, ਅਸੀਂ ਉਹਨਾਂ ਨੂੰ ਫਰੂਟ ਵਗੈਰਾ ਖਵਾਈਏ, ਨਾ ਕਿ ਅਸੀਂ ਲੇਜ਼ ਕੁਰਕੁਰੇ ਖਵਾਈਏ। ਅਸੀਂ ਸੋਚੋ ਯਾਰ, ਦੇਖੋ ਜਿਹੜਾ ਲੇਸ ਦਾ ਪੈਕਟ ਆ, ਹੈ ਨਾ, ਉਹ ਮੰਨ ਕੇ ਚਲੋ ਵੀਹ ਪੱਚੀ ਰੁਪਏ ਦਾ ਆਏਗਾ, ਹੈ ਨਾ ਇੱਕ। ਜੇ ਆਪਾਂ ਸੇਬ ਦੀ ਕੀਮਤ ਦੇਖੀਏ, ਉਹਦੇ ਬਰਾਬਰ ਸੇਬ ਦੀ ਕੀਮਤ ਵੀ ਇੰਨੀ ਕੁ ਆ, ਸੇਬ ਦੀ ਕੀਮਤ ਜ਼ਿਆਦਾ ਥੋੜ੍ਹੀ ਆ। ਹੁਣ ਮੰਨ ਕੇ ਚਲੋ ਮੇਰੇ ਕੋਲ ਪਏ ਨੇ, ਆਹ ਲੇਜ਼ ਲਾ ਲਓ, ਹੈ ਨਾ, ਆਹ ਕੁਰਕੁਰੇ ਆ ਜਾਂ ਆਹ ਲੇਜ਼ ਆ, ਹੈ ਨਾ, ਇਹ ਦਸ ਵੀਹ ਰੁਪਏ ਦਾ ਨਾ, ਵੀਹ ਰੁਪਏ ਦਾ ਜੇ ਮੰਨ ਕੇ ਚਲੋ ਛੋਟਾ ਬੱਚਾ ਲੈਂਦਾ ਜਾਂ ਕੁਛ ਵੀ ਆ, ਉਹ ਵੀਹ ਰੁਪਏ ਦੀ ਚੀਜ਼ ਲੈਂਦਾ ਹੀ ਲੈਂਦਾ। ਹੁਣ ਆਹ ਮੇਰੇ ਕੋਲ ਫਰੂਟ ਵੀ ਪਏ ਆ, ਤੁਸੀਂ ਦੇਖ ਸਕਦੇ ਹੋ, ਔਰੇਂਜ ਆ, ਅਮਰੂਦ ਆ, ਹੈ ਨਾ, ਆਹ ਇੱਕ ਸੇਬ ਆ, ਹੈ ਨਾ। ਜੇ ਆਪਾਂ ਸੇਬ ਦੀ ਕੀਮਤ ਲਾ ਲਈਏ, ਸੇਬ ਦੀ ਕੀ ਕੀਮਤ ਹੋਏਗੀ ਇੱਕ ਦੀ? ਪੰਦਰਾਂ ਰੁਪਏ ਹੋਏਗੀ ਵੱਧ ਤੋਂ ਵੱਧ ਮੈਂ ਕਹਿੰਦਾ, ਪੰਦਰਾਂ ਰੁਪਏ, ਜ਼ਿਆਦਾ ਤੋਂ ਜ਼ਿਆਦਾ ਵੀਹ ਰੁਪਏ ਹੋਏਗੀ। ਜੇ ਆਪਾਂ ਇਹਦੀ ਲੇਸ ਦੀ ਆਪਾਂ ਕੀਮਤ ਦੇਖੀਏ, ਇਹਦੀ ਕੀ ਕੀਮਤ ਆ? ਇਹਦੀ ਹੋਏਗੀ ਵੀਹ ਰੁਪਏ ਕੀਮਤ, ਹੈ ਨਾ। ਤਾਂ ਦੇਖੋ, ਇਹ ਮਹਿੰਗਾ ਪਿਆ ਸਾਨੂੰ ਜਾਂ ਲੇਜ਼ ਮਹਿੰਗਾ ਪਿਆ ਸਾਨੂੰ? ਲੇਜ਼ ਮਹਿੰਗਾ ਪਿਆ ਨਾ। ਇਹਦਾ ਤਾਂ ਕੋਈ ਬੈਨੀਫਿਟ ਨਹੀਂ ਹੈਗਾ, ਲੇਜ਼ ਦਾ ਕੋਈ ਬੈਨੀਫਿਟ ਨਹੀਂ ਹੈਗਾ। ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਸਾਡੇ ਸਰੀਰ ਨੂੰ ਚਾਹੀਦੀ ਹੋਵੇ, ਜਿਹੜੀ ਸਾਡੇ ਸਰੀਰ ਨੂੰ ਗਰੋਥ ਕਰਨ ਦੇ ਵਿੱਚ ਸਾਡੀ ਮਦਦ ਕਰੇ। ਇਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਹੈ ਹੀ ਨਹੀਂ। ਇਹਦੇ ਵਿੱਚ ਕੋਈ ਮਿਨਰਲ ਨਹੀਂ ਹੈਗਾ, ਕੋਈ ਪ੍ਰੋਟੀਨ ਨਹੀਂ ਹੈਗਾ। ਜੇ ਉਹਦੇ ਬਜਾਏ ਆਪਾਂ ਇਹਨੂੰ ਸੇਬ ਨੂੰ ਦੇਖੀਏ, ਐਪਲ ਨੂੰ ਦੇਖੀਏ, ਇੱਕ ਤਾਂ ਮੰਨ ਕੇ ਚਲੋ ਪੰਦਰਾਂ ਰੁਪਏ ਦਾ ਇੱਕ ਸੇਬ ਆਇਆ, ਹੈ ਨਾ। ਇਹਦੇ ਵਿੱਚ ਦੇਖੋ ਤੁਹਾਨੂੰ ਕਿੰਨੇ ਜ਼ਿਆਦਾ ਬੈਨੀਫਿਟ ਹੁੰਦੇ ਆ। ਇਹਦੇ ਵਿੱਚ ਦੇਖੋ, ਇਹਦੇ ਵਿੱਚ ਕਿੰਨੇ ਮਿਨਰਲ ਨੇ, ਕਿੰਨੇ ਪੌਸ਼ਟਿਕ ਆਹਾਰ ਨੇ ਇਹਦੇ ਵਿੱਚ, ਹੈ ਨਾ, ਜਿਹੜੇ ਤੁਹਾਡੇ ਸਰੀਰ ਨੂੰ ਗਰੋ ਕਰਨ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰਨਗੇ ਅਤੇ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਉਣਗੇ। ਇਹ ਤੁਹਾਨੂੰ ਬਿਮਾਰੀਆਂ ਤੋਂ ਬਚਾਏਗਾ, ਇਹ ਤੁਹਾਨੂੰ ਨੁਕਸਾਨ ਪਹੁੰਚਾਏਗਾ, ਯਾਨੀ ਕਿ ਇਹ ਤੁਹਾਨੂੰ ਬਿਮਾਰ ਕਰੇਗਾ, ਇਹ ਤੁਹਾਨੂੰ ਬਿਮਾਰੀਆਂ ਤੋਂ ਬਚਾਏਗਾ। ਹੁਣ ਤੁਸੀਂ ਖੁਦ ਸੋਚੋ, ਤੁਸੀਂ ਇਹ ਚੀਜ਼ ਖਾਣਾ ਪਸੰਦ ਕਰੋਗੇ ਜਾਂ ਇਹ ਚੀਜ਼ ਖਾਣਾ ਪਸੰਦ ਕਰੋਗੇ?
ਜੇ ਬੱਚੇ ਸਾਡੇ ਜਿੱਦ ਕਰਦੇ ਵੀ ਆ, ਜੇ ਬੱਚੇ ਸਾਡੇ ਜਿੱਦ ਕਰਦੇ ਵੀ ਆ, ਤੁਸੀਂ ਉਹਨਾਂ ਨੂੰ ਲੈ ਕੇ ਨਾ ਦਿਓ। ਇੱਕ ਦਿਨ ਜਿੱਦ ਕਰਨਗੇ, ਦੋ ਦਿਨ ਜਿੱਦ ਕਰਨਗੇ, ਤਿੰਨ ਦਿਨ ਜਿੱਦ ਕਰਨਗੇ, ਉਸ ਤੋਂ ਬਾਅਦ ਉਹ ਆਪਣੇ ਆਪ ਹਟ ਜਾਣਗੇ। ਤੁਸੀਂ ਉਹਨਾਂ ਨੂੰ ਉਹ ਫਰੂਟ ਕਿਉਂ ਨਹੀਂ ਖਵਾਉਂਦੇ ਹੈਗੇ? ਉਹਨਾਂ ਨੂੰ ਆਹ ਚੀਜ਼ਾਂ ਖਵਾਓ, ਅਮਰੂਦ ਖਵਾਓ, ਸੰਤਰੇ ਖਵਾਓ, ਉਹਨਾਂ ਨੂੰ ਕੀਵੀ ਖਵਾਓ, ਅਨਾਰ ਖਵਾਓ, ਬਨਾਨਾ ਦਿਓ ਖਾਣ ਵਾਸਤੇ, ਪਾਈਨਐਪਲ ਦਿਓ, ਕਿੰਨਾ ਕੁਛ ਆ ਯਾਰ, ਹੈ ਨਾ। ਤੁਸੀਂ ਇਹ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵੀ ਖਾ ਜਾਂਦੇ ਹੋਵੋਗੇ, ਤੁਸੀਂ ਵੀ ਅਤੇ ਤੁਹਾਡੇ ਬੱਚੇ ਵੀ, ਹੈ ਨਾ। ਜੇ ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਦੋ ਵੀ ਤੁਸੀਂ ਇਹ ਖਾ ਗਏ, ਤਾਂ ਮੰਨ ਕੇ ਚੱਲੋ ਤੁਸੀਂ ਚਾਲੀ ਰੁਪਏ ਖਰਾਬ ਕਰਤੇ। ਜੇ ਉਹਦੀ ਬਜਾਏ ਤੁਸੀਂ ਆਹ ਖਾਓਗੇ, ਤੁਹਾਨੂੰ ਅੱਧਾ ਕਿੱਲੋ ਸੇਬ ਮਿਲ ਜਾਣੇ ਚਾਲੀ ਰੁਪਏ ਦੇ। ਉਸ ਅੱਧਾ ਕਿੱਲੋ ਦੇ ਵਿੱਚ ਤਿੰਨ ਚਾਰ ਸੇਬ ਚੜ੍ਹ ਜਾਂਦੇ ਨੇ ਵਧੀਆ। ਤਾਂ ਤੁਸੀਂ ਇੱਕ ਦਿਨ ਦੇ ਵਿੱਚ ਸਾਰਾ ਸੇਬ ਥੋੜ੍ਹੀ ਖਾਣਾ, ਤੁਸੀਂ ਇੱਕ ਦਿਨ ਦੇ ਵਿੱਚ ਸਿਰਫ ਇੱਕ ਸੇਬ ਖਾਣਾ, ਤੁਸੀਂ ਅੱਧਾ ਕਿੱਲੋ ਸੇਬ ਥੋੜ੍ਹੀ ਖਾ ਜਾਓਗੇ। ਸੋ ਇਹ ਚੀਜ਼ਾਂ ਦੀ ਆਦਤ ਪਾਓ, ਜਿਹੜੀਆਂ ਗੰਦੀਆਂ ਚੀਜ਼ਾਂ ਨੇ, ਜੰਕ ਫੂਡ ਨੇ, ਉਹਨਾਂ ਨੂੰ ਅਵੋਇਡ ਕਰੋ, ਹੈ ਨਾ। ਜਿਵੇਂ ਆ ਕੁਰਕੁਰੇ ਹੋ ਗਏ, ਲੇਜ਼ ਹੋ ਗਏ, ਪੈਕਟ ਵਾਲੀ ਚੀਜ਼ਾਂ ਨੂੰ ਅਵੋਇਡ ਕਰੋ, ਬਿਸਕੁਟਾਂ ਨੂੰ ਅਵੋਇਡ ਕਰੋ। ਜੇ ਚੀਜ਼ਾਂ ਖਾਣੀਆਂ ਨੇ, ਜਿਹੜੀਆਂ ਚੀਜ਼ਾਂ ਸਾਡੇ ਖਾਣ ਵਾਸਤੇ ਬਣੀਆਂ ਨੇ, ਅਸੀਂ ਉਹ ਚੀਜ਼ਾਂ ਕਿਉਂ ਨਹੀਂ ਖਾਂਦੇ ਹੈਗੇ? ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ, ਅਸੀਂ ਜਦੋਂ ਬਿਮਾਰ ਹੋ ਜਾਂਦੇ ਹਾਂ, ਹੋਸਪਿਟਲ ਦੇ ਵਿੱਚ ਪਹੁੰਚ ਜਾਂਦੇ ਹਾਂ, ਫਿਰ ਕੀ ਕਰਦੇ ਹਾਂ ਅਸੀਂ? ਫਿਰ ਅਸੀਂ ਆਹ ਚੀਜ਼ਾਂ ਦੇ ਉੱਤੇ ਆਉਂਦੇ ਹਾਂ, ਸੇਬ ਦੇ ਉੱਤੇ ਆਉਂਦੇ ਹਾਂ, ਫਿਰ ਅਸੀਂ ਸੰਤਰੇ ਖਾਣੇ ਸ਼ੁਰੂ ਕਰਦੇ ਹਾਂ, ਫਿਰ ਅਸੀਂ ਜੂਸ ਪੀਣਾ ਸ਼ੁਰੂ ਕਰਦੇ ਹਾਂ। ਬਾਅਦ 'ਚ ਵੀ ਤਾਂ ਸ਼ੁਰੂ ਕਰਦੇ ਹੀ ਹੋ, ਤਾਂ ਉਹਦੇ ਨਾਲੋਂ ਚੰਗਾ ਤੁਸੀਂ ਪਹਿਲਾਂ ਹੀ ਤੁਸੀਂ ਸ਼ੁਰੂ ਕਰ ਦਿਓ। ਆਹ ਚੀਜ਼ਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ ਹੈਗਾ, ਇਹਦੇ ਵਿੱਚ ਕੁਛ ਵੀ ਨਹੀਂ, ਨਾ ਤਾਂ ਇਹਦੇ ਵਿੱਚ ਕਾਰਬੋਹਾਈਡਰੇਟ ਹੈਗੇ, ਨਾ ਇਹਦੇ ਵਿੱਚ ਪ੍ਰੋਟੀਨ ਹੈਗਾ, ਨਾ ਇਹਦੇ ਵਿੱਚ ਗੁੱਡ ਫੈਟ ਹੈਗੀ, ਇਹਦੇ ਵਿੱਚ ਹੈਗੀ ਆ ਕੁਛ ਵੀ ਨਹੀਂ। ਇਹਦੇ ਵਿੱਚ ਹੈਗਾ ਤਾਂ ਇਹ ਬਿਮਾਰੀਆਂ ਨੇ, ਇਹ ਸਿਰਫ ਬਿਮਾਰੀਆਂ ਦਾ ਪੈਕਟ ਆ, ਬਿਮਾਰੀਆਂ ਦਾ ਇਹ। ਅਤੇ ਇਹ ਕੀ ਆ? ਇਹ ਤੁਹਾਨੂੰ ਸਿਹਤਮੰਦ ਰੱਖੇਗਾ, ਤੁਹਾਡੀ ਗਰੋਥ ਕਰੇਗਾ, ਤੁਹਾਡੇ ਦਿਮਾਗ ਨੂੰ ਤੇਜ਼ ਕਰੇਗਾ। ਸੋ ਇਸ ਕਰਕੇ ਆਹ ਚੀਜ਼ਾਂ ਨੂੰ ਖਾਣਾ ਸ਼ੁਰੂ ਕਰੋ, ਨਾ ਕਿ ਆਹ ਚੀਜ਼ਾਂ ਨੂੰ। ਜਿੰਨਾ ਹੋ ਸਕਦਾ ਜਿੰਨਾ ਹੋ ਸਕਦਾ ਇਹ ਚੀਜ਼ਾਂ ਨੂੰ ਅਵੋਇਡ ਕਰੋ, ਇਹਨਾਂ ਨੂੰ ਬੰਦ ਕਰੋ। ਕੋਲਡ ਡਰਿੰਕਾਂ ਨੂੰ ਬੰਦ ਕਰੋ, ਮਿੱਠੀਆਂ ਚੀਜ਼ਾਂ ਨੂੰ ਖਾਣਾ ਬੰਦ ਕਰੋ, ਪੈਕਟ ਵਾਲੀਆਂ ਚੀਜ਼ਾਂ ਨੂੰ ਖਾਣਾ ਬੰਦ ਕਰੋ, ਆਪ ਵੀ ਖਾਣਾ ਬੰਦ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਖਵਾਉਣਾ ਬੰਦ ਕਰੋ। ਪਲੀਜ਼ ਆਪਣੇ ਬੱਚਿਆਂ ਨੂੰ ਆਦਤ ਪਾਓ ਆਹ ਚੀਜ਼ਾਂ ਖਵਾਉਣ ਦੀ, ਫਰੂਟ ਖਵਾਉਣ ਦੀ ਆਦਤ ਪਾਓ। ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਲਿਆ ਕੇ ਰੱਖੋ, ਵਧੀਆ ਵਧੀਆ ਚੀਜ਼ਾਂ ਲਿਆ ਕੇ ਰੱਖੋ, ਤਾਂ ਜੋ ਤੁਹਾਡੇ ਬੱਚੇ ਦੀ ਨਜ਼ਰ ਪਵੇ ਅਤੇ ਉਹ ਆਪਣੇ ਆਪ ਹੀ ਖਾਣ ਨੂੰ ਮੰਗਣ। ਨਾ ਕਿ ਤੁਸੀਂ ਆਹ ਲਿਆ ਕੇ ਰੱਖੋ, ਨਾ ਕਿ ਤੁਸੀਂ ਕੋਲਡ ਡਰਿੰਕਾਂ ਲਿਆ ਕੇ ਰੱਖੋ ਫਰਿੱਜ ਦੇ ਵਿੱਚ, ਨਾ ਕਿ ਤੁਸੀਂ ਡੱਬੇ ਵਾਲੇ ਜੂਸ ਲਿਆ ਕੇ ਰੱਖੋ, ਨਾ ਕਿ ਤੁਸੀਂ ਮਿੱਠੀਆਂ ਚੀਜ਼ਾਂ ਲਿਆ ਕੇ ਰੱਖੋ। ਅਗਰ ਤੁਸੀਂ ਚੀਜ਼ ਲਿਆਉਣੀ ਆ ਤਾਂ ਆਹ ਚੀਜ਼ ਲਿਆਓ ਜਿਹਦਾ ਤੁਹਾਨੂੰ ਬੈਨੀਫਿਟ ਆ, ਤੁਹਾਨੂੰ ਆਉਣ ਵਾਲੇ ਫਿਊਚਰ ਦੇ ਵਿੱਚ ਪਤਾ ਲੱਗੂਗਾ ਵੀ ਆਹ ਚੀਜ਼ ਦਾ ਕਿੰਨਾ ਬੈਨੀਫਿਟ ਆ ਅਤੇ ਇਹ ਚੀਜ਼ ਦਾ ਕਿੰਨਾ ਬੈਨੀਫਿਟ ਆ। ਤੁਹਾਨੂੰ ਬਾਅਦ 'ਚੋਂ ਜਾ ਕੇ ਪਤਾ ਲੱਗੂਗਾ, ਜਦੋਂ ਤੁਸੀਂ ਬਿਮਾਰ ਹੋ ਜਾਓਗੇ ਫਿਰ ਤੁਹਾਨੂੰ ਫਿਰ ਪਤਾ ਲੱਗੂਗਾ। ਸੋ ਕਿਉਂ ਨਾ ਅਸੀਂ ਬਿਮਾਰ ਹੋਣ ਤੋਂ ਪਹਿਲਾਂ ਹੀ ਅਸੀਂ ਸੰਭਲ ਜਾਈਏ। ਸੋ ਪਲੀਜ਼ ਮੇਰਾ ਵੀਡੀਓ ਬਣਾਉਣ ਦਾ ਇਹੀ ਮੇਨ ਕਾਰਨ ਸੀਗਾ, ਇਹੀ ਮਕਸਦ ਸੀਗਾ ਵੀ ਆਪ ਖੁਦ ਆਪਣੇ ਆਪ ਨੂੰ ਬਦਲੋ। ਜਦੋਂ ਤੱਕ ਅਸੀਂ ਆਪ ਆਪਣੇ ਆਪ ਨੂੰ ਨਹੀਂ ਬਦਲਾਂਗੇ, ਅਸੀਂ ਆਪਣੇ ਆਹਾਰ ਨੂੰ ਨਹੀਂ ਬਦਲਾਂਗੇ, ਅਸੀਂ ਰਹਿਣ ਸਹਿਣ ਨੂੰ ਨਹੀਂ ਬਦਲਾਂਗੇ, ਅਸੀਂ ਆਪਣੇ ਖਾਣ ਪੀਣ ਨੂੰ ਨਹੀਂ ਬਦਲਾਂਗੇ, ਉਦੋਂ ਤੱਕ ਕੁਛ ਵੀ ਨਹੀਂ ਹੈਗਾ। ਨਾ ਅਸੀਂ ਆਪਣੇ ਬੱਚਿਆਂ ਨੂੰ ਬਦਲ ਸਕਦੇ ਹੈਗੇ, ਨਾ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਬਦਲ ਸਕਦੇ ਹੈਗੇ। ਸਭ ਤੋਂ ਪਹਿਲੀ ਜਿਹੜੀ ਪਹਿਲ ਆ, ਤੁਹਾਨੂੰ ਆਪ ਨੂੰ ਹੀ ਕਰਨੀ ਪੈਣੀ ਆ, ਨਾ ਕਿ ਕਿਸੇ ਹੋਰ ਨੂੰ। ਅਗਰ ਤੁਹਾਡੇ ਬੱਚੇ ਇਹ ਚੀਜ਼ ਮੰਗਦੇ ਵੀ ਆ, ਉਹਨਾਂ ਨੂੰ ਝਿੜਕੋ, ਉਹਨਾਂ ਨੂੰ ਡਾਂਟੋ ਵੀ ਇਹ ਨਹੀਂ ਖਾਣੇ, ਇਹ ਗੰਦੀ ਚੀਜ਼ਾਂ ਨੇ, ਇਹ ਜੰਕ ਫੂਡ ਨੇ, ਇਹ ਤੇਰੀ ਸਿਹਤ ਲਈ ਹਾਨੀਕਾਰਕ ਆ। ਨਹੀਂ, ਬੱਚਾ ਇੱਕ ਦਿਨ ਜਿੱਦ ਕਰੇਗਾ, ਦੋ ਦਿਨ ਜਿੱਦ ਕਰੇਗਾ, ਤਿੰਨ ਦਿਨ ਜਿੱਦ ਕਰੇਗਾ, ਚੌਥੇ ਦਿਨ ਬਾਅਦ ਉਹ ਆਪਣੇ ਆਪ ਹਟ ਜਾਏਗਾ। ਉਹਨੂੰ ਪਤਾ ਵੀ ਮੇਰੀ ਮੰਮਾ ਨੇ ਮੈਨੂੰ ਇਹ ਚੀਜ਼ ਨਹੀਂ ਲੈ ਕੇ ਦੇਣੀ, ਮੇਰੇ ਪਾਪਾ ਨੇ ਮੈਨੂੰ ਇਹ ਚੀਜ਼ ਨਹੀਂ ਲੈ ਕੇ ਦੇਣੀ, ਉਹਨੇ ਆਪਣੇ ਆਪ ਹਟ ਜਾਣਾ। ਜਦੋਂ ਉਹ ਖਾਣ ਨੂੰ ਮੰਗਦਾ ਤਾਂ ਉਹਦੇ ਅਗਾੜੀ ਆਹ ਚੀਜ਼ਾਂ ਰੱਖੋ। ਜਦੋਂ ਉਹ ਮਜਬੂਰ ਹੋ ਗਿਆ, ਉਹਨੇ ਆਪਣੇ ਆਪ ਹੀ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦੇਣੀਆਂ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਫਰੂਟ ਖਾਣੇ ਸ਼ੁਰੂ ਕਰਤੇ, ਉਹਨੇ ਜੰਕ ਫੂਡ ਵੱਲ ਜਾਣਾ ਹੀ ਨਹੀਂ ਹੈਗਾ। ਅਸੀਂ ਕੀ ਕਰਦੇ ਹਾਂ? ਆਪਣੇ ਬੱਚੇ ਨੂੰ ਚੁੱਪ ਕਰਾਉਣ ਦੇ ਮਾਰੇ ਅਸੀਂ ਉਹਨੂੰ ਲੇਸ ਦੇ ਲੈ ਕੇ ਦੇ ਦਿੰਦੇ ਹਾਂ, ਅਸੀਂ ਉਹ ਕੁਰਕੁਰੇ ਲੈ ਕੇ ਦੇ ਦਿੰਦੇ ਹਾਂ, ਬਿਸਕੁਟ ਲੈ ਕੇ ਦੇ ਦਿੰਦੇ ਹਾਂ, ਜਾਂ ਫਿਰ ਅਸੀਂ ਉਹਨੂੰ ਕਹਿ ਦਿੰਦੇ ਲੈ ਵੀ ਤੂੰ ਬਰਗਰ ਖਾ ਲਾ, ਤੂੰ ਪੀਜ਼ਾ ਖਾ ਲਾ, ਹੈ ਨਾ। ਸੋ ਇੱਦਾਂ ਦੀ ਗਲਤੀ ਤੁਸੀਂ ਕਦੇ ਨਹੀਂ ਕਰਨੀ ਹੈਗੀ। ਹਾਂ ਮੰਨਿਆ, ਚਲੋ ਪੰਦਰਾਂ ਵੀਹ ਦਿਨ ਬਾਅਦ ਤੁਸੀਂ ਇੱਕ ਅੱਧੀ ਤੁਸੀਂ ਬਰਗਰ ਖਾ ਲਿਆ ਜਾਂ ਤੁਸੀਂ ਪੀਜ਼ਾ ਖਾ ਲਿਆ, ਹੈ ਨਾ, ਜਾਂ ਨਿਊਡਲ ਖਾ ਲਏ, ਪੰਦਰਾਂ ਵੀਹ ਦਿਨ 'ਚ ਇੱਕ ਵਾਰ ਖਾ ਲਿਆ, ਪਰ ਰੋਜ਼ ਨਹੀਂ। ਸੋ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤੁਹਾਡੇ ਹੱਥ ਆ, ਹੋਰ ਕਿਸੇ ਦੇ ਹੱਥ ਨਹੀਂ ਹੈਗੀ। ਹੁਣ ਤੁਹਾਡੇ ਹੱਥ ਦੇ ਵਿੱਚ ਆ ਤੁਸੀਂ ਸਿਹਤਮੰਦ ਰਹਿਣਾ ਜਾਂ ਬਿਮਾਰ ਰਹਿਣਾ, ਜਾਂ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਰਹਿਣਾ ਜਾਂ ਨਿਰਾਸ਼ ਰਹਿਣਾ, ਠੀਕ ਹੈ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਏਗੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇਹ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ, ਤੇ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਖਾਣੀਆਂ ਬਿਲਕੁਲ ਬੰਦ ਕਰਾਓ ਜੀ, ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਫਰੂਟ ਦੇਵੋ ਤਾਂ ਜੋ ਉਹ ਸਿਹਤਮੰਦ ਰਹਿ ਸਕਣ, ਫਿੱਟ ਰਹਿ ਸਕਣ, ਤੇ ਉਹਨਾਂ ਦਾ ਦਿਮਾਗ ਆ ਜਿਹੜਾ ਵਧੀਆ ਤਰੀਕੇ ਨਾਲ ਕੰਮ ਕਰੇ, ਤੇ ਉਹਨਾਂ ਦੀ ਜਿਹੜੀ ਗਰੋਥ ਆ ਉਹ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।